ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਤੁਹਾਡੇ ਭਰਾ ਦਾ ਜਨਮ ਦਿਨ ਹੈ ਤੇ ਅੱਜ ਤੁਹਾਡੇ ਭਰਾ ਨੇ ਬੰਨ੍ਹੀ ਆ ਪੱਗ, ਜਿਹਦਾ ਲੜ ਨਹੀਂ ਹੈ ਤੇ ਕੋਈ ਗੱਲ ਨਹੀਂ, ਲੜ ਆਵੇ ਨਾ ਆਵੇ, ਅਸੀਂ ਤੇ ਬੰਨ੍ਹਣੀ ਆ। ਬੰਨ੍ਹੀ ਆ ਹੁਣ ਦੋਸਤੋ ਪੱਗ ਤੇ ਘੜੀ ਕੁ ਨੂੰ ਹੁੰਨੇ ਤਿਆਰ। ਹੁਣ ਰੋਟੀ ਪਾਣੀ ਵੀ ਖਾ ਲਿਆ ਯਾਰ, ਖੇਡ ਵੀ ਆਏ ਆ ਅੱਜ ਅਸੀਂ ਤੇ ਉਹਦਾ ਵਲੋਗ।
ਹੁਣ ਦੋਸਤੋ, ਮੈਂ ਸਵੇਰੇ ਸਵੇਰੇ ਖੋਲ੍ਹ ਲਈ BGMI ਤੇ BGMI ਦੇ ਵਿੱਚ ਆ ਕੇ ਮੈਨੂੰ ਹੈਪੀ ਬਰਥਡੇ ਦਾ ਉਹਨਾਂ ਨੇ ਕੇਕ ਕਟਾ ਤਾ। ਮੈਂ ਕੇਕ ਕੱਟਿਆ ਤੇ ਮੈਨੂੰ ਰਿਵਾਰਡ ਮਿਲੇ ਨੇ ਗਾਇਸ, ਚੈੱਕ ਕਰੋ। ਇੱਕ ਗਨ ਸਕਿਨ ਮਿਲੀ ਆ, ਟੋਕਨ ਟੂਕਨ ਮਿਲੇ ਆ ਤੇ ਬਾਕੀ ਚੈੱਕ ਕਰੋ ਕਿੱਡਾ ਵਧੀਆ ਸਮਾਨ ਮਿਲਿਆ। ਹੁਣ ਇਕਵਿਪ ਕਰ ਲਿਆ ਤੇ ਇਹਨੂੰ ਓਕੇ ਕਰਦੇ ਆ ਤੇ ਹੁਣ ਗੇਮ ਵੇਹਨੇ, ਖੇਡਦੇ ਖੂਡਦੇ ਆ, ਤੁਹਾਨੂੰ ਮਿਲਦੇ ਆ ਸਿੱਧਾ ਹੁਣ ਬਾਅਦ ਵਿੱਚੋਂ ਵਲੋਗ ਦੇ ਵਿੱਚ ਮਿਲਦੇ ਗਾਇਸ ਜਾ ਕੇ।
ਹਾਂਜੀ ਦੋਸਤੋ, ਸਵੇਰੇ PUBG ਖੇਡਣ ਤੋਂ ਬਾਅਦ ਜਿਹੜੇ ਮੈਨੂੰ ਰਿਵਾਰਡ ਮਿਲੇ, ਉਹ ਤੁਸੀਂ ਵੇਖ ਹੀ ਲਏ ਹੋਣੇ ਆ। ਮੈਂ ਕਲਿੱਪ ਐਡ ਕਰਤਾ ਸੀ PUBG ਦਾ। ਤੇ ਹੁਣ ਮੈਂ ਰੈਡੀ ਸ਼ੈਡੀ ਹੋ ਚੁੱਕਿਆ ਚੰਗੀ ਤਰ੍ਹਾਂ ਤੇ ਹੁਣ ਰੋਟੀ ਪਾਣੀ ਖਾਂਦੇ ਆ ਦੁਪਹਿਰ ਦੀ, ਫਿਰ ਤੁਹਾਨੂੰ ਮਿਲਦੇ ਬਾਅਦ ਵਿੱਚ ਗਾਇਸ। ਦੋਸਤੋ, ਰੋਟੀ ਪਾਣੀ ਖਾਣ ਤੋਂ ਬਾਅਦ ਮੈਂ ਗਿਆ ਹਾਂ ਸੋ ਕੇ ਹੁਣ ਮੈਂ ਉੱਠ ਚੁੱਕਾ ਹਾਂ। ਉੱਠ ਕੇ ਤੇ ਗਾਇਸ ਥੋੜ੍ਹੀ ਜਿਹੀ ਪੱਗ ਢਿੱਲੀ ਹੋ ਚੁੱਕੀ ਹੈ ਤੇ ਹੁਣ ਉੱਠ ਕੇ ਤੇ ਸਮਾਨ ਆ ਚੁੱਕਿਆ ਆਪਣਾ ਬਰਥਡੇ ਦਾ ਸਮਾਨ, ਤੇ ਤੁਹਾਨੂੰ ਹੁਣ ਮਿਲਦੇ ਬਾਅਦ ਵਿੱਚੋਂ, ਦੁੱਧ ਲੈਣ ਜਾਣ ਲੱਗੇ। ਗਾਇਸ, ਭਾਵੇਂ ਜਨਮ ਦਿਨ ਹੋਵੇ ਜਾਂ ਜੋ ਮਰਜ਼ੀ ਹੋਵੇ, ਸਮਾਨ ਤੇ ਆਪਣਾ ਲੈ ਕੇ, ਸਮਾਨ ਕਿਆ ਲਿਆ, ਦੁੱਧ ਤੇ ਲੈ ਕੇ ਆਉਣਾ ਪੈਣਾ ਦੋਸਤੋ, ਫੇਰ ਹੀ ਚਾਹ ਪਿਆਵਾਂਗੇ। ਇੱਦਾਂ ਥੋੜ੍ਹਾ ਨਾ ਚਾਹ ਪੀਤੀ ਜਾਂਦੀ ਜਾਂ ਬਣਾਈ ਜਾਂਦੀ। ਚਲੀਏ। ਹਾਏ ਹਾਏ ਹਾਏ, ਕਿੰਨੀ ਧੁੱਪ ਆ। ਚੱਲਦੇ ਆਂ, ਦੁੱਧ ਲੈ ਕੇ ਆਉਣਾ, ਫਿਰ ਖਾਣ ਪੀਣ ਜਾਂਦੇ ਘੜੀ ਕੁ ਨੂੰ, ਯਾਰਾਂ ਬੇਲੀਆਂ ਨੇ ਆਉਣਾ। ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆ ਸ਼ਖਸ ਨੂੰ ਇਹ ਲੱਸੀ ਲੈ ਆਉਣ ਡਿਆ ਏ। ਦੁੱਧ ਆਪਾਂ ਨੂੰ ਮਿਲਿਆ ਨਹੀਂ ਹੈ, ਦੁੱਧ ਆਂਹਦਾ ਸਵੇਰੇ ਪਹੁੰਚਾਵਾਂਗੇ, ਇਸ ਕਰਕੇ। ਕੀ ਹਾਲ ਚਾਲ ਦੋਸਤੋ ਬਾਈ, ਖਾ ਸਕਦੇ। ਹਾਏ। ਹਾਂਜੀ ਦੋਸਤੋ, ਯਾਰ ਬੇਲੀ ਆ ਚੁੱਕੇ ਨੇ ਤੇ ਅਭੀ ਜੋਤ ਸਿੰਘ ਪੱਟਾ, ਤੁਸੀਂ ਕਿੰਨੇ ਚਿਰਾਂ ਬਾਅਦ ਇਹਨੂੰ ਵਲੌਗ 'ਚ ਵੇਖਿਆ ਹੋਊਗਾ। ਇਹ ਵੀ ਹੁਣ ਆ ਚੁੱਕਾ ਘਰੇ।
ਗਿਆ ਸੀ ਕਿਤੇ।
ਗਿਆ ਸੀ ਕਿਤੇ ਤੇ ਵਧੀਆ ਨਾ ਘਰੇ। ਇੰਨੇ ਦਿਨ ਆਪਾਂ ਮੰਮਾ ਜਾਂਦੇ ਰਹੇ, ਤੈਨੂੰ ਸੱਦ ਲੈਣਾ ਹੈ। ਗਾਇਸ, ਵਿਚਾਰਾ ਮੋਏ ਮੋਏ ਹੋ ਗਿਆ। ਹਾਂਜੀ ਦੋਸਤੋ, ਹੁਣ ਆਪਾਂ ਚੱਲ ਆ ਗਏ ਆ ਗੁਰਦੁਆਰੇ। ਗੁਰਦੁਆਰੇ ਮੈਂ ਕਿਹਾ ਚੱਲ ਅਰਦਾਸ ਕਰਾ ਆਈਏ, ਫਿਰ ਚੱਲਦੇ ਆ ਘਰੇ, ਫਿਰ ਖਾਣੇ ਪੀਣੇ ਆ। ਹਾਂਜੀ ਦੋਸਤੋ, ਹੁਣ ਆਪਾਂ ਗੁਰਦੁਆਰੇ ਆ ਚੁੱਕੇ ਆ ਤੇ ਹੁਣ ਮਾੜਾ ਜਿਹਾ ਘਰੇ ਕੇਕ ਕੱਟਦੇ ਆ, ਫਿਰ ਚੱਲਦੇ ਆ। ਘਰੋਂ ਮਾੜਾ ਜਿਹਾ, ਜ਼ਿਆਦਾ ਨਹੀਂ ਕਰਨਾ ਹੁੰਦਾ, ਚੱਲਦੇ ਆ।
ਤੇ ਹੁਣ ਆਪਾਂ ਕੱਟਣ ਲੱਗੇ ਆ ਕੇਕ ਭੁੱਲਰ ਭਾਈ ਦਾ।
Happy birthday.
Happy birthday.
ਜਸ ਭਾਈ।
ਹਾਂਜੀ ਭਾਈ।
ਹਾਂਜੀ ਦੋਸਤੋ, ਹੁਣ ਵਾਰੀ ਸੀ ਕੇਕ ਕਟਿੰਗ ਦੀ ਤੇ ਹੁਣ ਆਪਾਂ ਕਰਦੇ ਹਾਂ ਕੇਕ ਕੱਟ। ਤੇ ਇਹ ਜਿਹੜਾ ਮੈਂ ਵੌਇਸ ਹੈ ਬਾਅਦ ਚ ਲਾਈ ਹੈ, ਕਿਉਂਕਿ ਇਹ ਵੀਡੀਓ 10 ਬਣਾ ਰਿਹਾ ਸੀ, ਇਸ ਕਰਕੇ ਮੈਂ ਵੌਇਸ ਓਵਰ ਕਰ ਲਿਆ ਹੈ। ਤੇ ਪਹਿਲੋਂ ਖਵਾਇਆ ਪਾਪਾ ਨੇ ਕੇਕ ਤੇ ਮੈਂ ਸਾਰਾ ਹੀ ਖਾ ਲਿਆ, ਮੈਂ ਭੁੱਖ ਲੱਗੀ। ਫਿਰ ਖਵਾਇਆ ਦਾਦੂ ਨੇ ਕੇਕ ਤੇ ਦਾਦੂ ਖਵਾਉਣ ਲੱਗੇ, ਉਹ ਮੋਮਬੱਤੀਆਂ ਬੁਝੀਆਂ ਨਹੀਂ ਗਏ, ਮੈਂ ਫੂਕ ਮਾਰੀ ਪਰ ਤਾਂ ਵੀ ਨਹੀਂ ਚੱਜ ਨਾਲ ਬੁਝੀਆਂ, ਪਤਾ ਨਹੀਂ ਕੀ ਗੱਲ ਸੀ। ਹੁਣ ਦਾਦੂ ਪਾਪਾ ਖਵਾਉਣ ਲੱਗੇ ਕੇਕ।
ਖਾ ਲਿਆ ਦੋਸਤੋ, ਭੁੱਖ ਬੜੀ ਲੱਗੀ, ਦੱਸਣ ਤਾਂ ਦਿਆਂ। ਹੁਣ ਮੰਮਾ ਦੀ ਵਾਰੀ, ਉਹ ਦੂਜਾ ਥੱਲੇ ਡਿੱਗ ਗਿਆ ਮਾੜਾ ਜਿਹਾ ਕੇਕ, ਤੇ ਇੱਧਰੋਂ ਮੰਮੀ ਨੇ ਮਾੜਾ ਜਿਹਾ ਆਪ ਖਵਾ ਤਾ, ਤੇ ਬਾਕੀ ਫਿਰ ਯਾਰਾਂ ਬੇਲੀਆਂ ਨੇ ਵੀ ਖਵਾਉਣਾ ਸੀ, ਫਿਰ ਉਹਨਾਂ ਦੀ ਵਾਰੀ ਆ ਗਈ। ਤੇ ਬਾਕੀ ਹੁਣ ਤੁਸੀਂ ਸੋਹਣੀ ਦਿਓ ਜੋ ਜੋ ਕਹਿੰਦੇ ਆ। ਤੇ ਹੁਣ ਤਾਈ ਅੰਮਾ ਦੀ ਵਾਰੀ ਆ ਗਈ, ਤਾਈ ਅੰਮਾ ਵੀ ਦੇ ਖਵਾਉਣ। ਤੇ ਉਹ ਵੀਰ ਭਰਾ ਹੁਣੀ, ਮੇਰਾ ਵੱਡਾ ਭਰਾ ਦਿਆ ਵੀਡੀਓ ਬਣਾਉਣ, ਤੇ ਉਹਦੀ ਵਾਰੀ ਆ ਗਈ ਮੇਰੇ ਵੱਡੇ ਭਰਾ ਦੀ। ਉਹ ਵੇਖੋ ਅਭਿਜੋਤ ਸਿੰਘ ਕਿੱਦਾਂ ਦਿਆ ਵੇਖਣ। ਤੇ ਹੁਣ ਗਾਇਸ ਖਾਣ ਪੀਣ ਦਾ ਪੂਰਾ ਆ ਚੁੱਕਾ ਸਮਾਨ, ਪ੍ਰੋਗਰਾਮ ਬਣ ਚੁੱਕਿਆ ਪੂਰਾ। ਖਾ ਕੇ ਪੀ ਕੇ ਤੇ ਫਿਰ ਚੱਲਦੇ ਹਾਂ ਆਪਾਂ ਬਾਹਰ, ਬਾਹਰ ਵੀ ਚੱਲਦੇ ਗਾਇਸ, ਯਾਰਾਂ ਬੇਲੀਆਂ ਨੂੰ ਬਾਹਰ ਵੀ ਖਵਾਉਣਾ ਨਾ।
ਇਹ ਤਾਂ ਬਲੌਗ ਵਾਲਾ ਨਾ ਯਾਰ।
ਉੱਥੇ ਲਾਗੇ ਰੱਖ ਲੈ।
ਪਰੇ ਹਟ ਜਾਓ।
ਮੈਂ ਇਕੱਲਾ ਹੀ ਬਣਾ।
ਸੋਹਣ ਦਾ ਮੁੰਡਾ ਬੜਾ ਹੀ ਤੇਜ਼। ਉਹ ਪਿਛਲੀ ਵਾਰ
ਨਹੀਂ, ਆਨਲਾਈਨ ਆ।
ਕੋਈ ਕਿਤੇ ਲੈਣਾ ਫੇਰ ਲੈ ਲੈ। ਕੀ ਪਾਵਾਂ? ਮੈਂ ਤੈਨੂੰ ਦੱਸਾਂ। ਤੂੰ ਆ ਨਾ ਥੋੜਾ ਦੇ ਤੈਨੂੰ ਦਿੱਤਾ ਹੀ। ਚੱਲ ਕੋਈ ਨੀ, ਹੋਰ ਲੈ ਲਈ ਤੇ। ਉਧਰ ਭੇਜ ਦੇ। ਨਹੀਂ ਹੈਗਾ।
ਕੋਈ ਨਹੀਂ।
ਇੱਧਰ ਹੀ ਆ ਮੰਮਾ ਨੂੰ। ਅੱਛਾ, ਇਹ ਰਹਿ ਗਿਆ।
ਹਾਂਜੀ ਦੋਸਤੋ, ਹੁਣ ਆਪਾਂ ਕੇਕ ਕੱਟ ਲਿਆ ਤੇ ਹੁਣ ਚੱਲਦੇ ਆਂ ਖਾਣ ਪੀਣ ਤੇ ਚਲੀਏ ਗਾਇਸ। ਜਾਂਦਾ ਆ ਗਾਇਸ, ਹੁਣ ਆਪਾਂ ਚੱਲਦੇ ਆਂ ਖਾਣ ਪੀਣ। ਆ ਵੇਖੋ ਕਿ ਭਾਈ ਬਈ ਤੇ ਕੀ ਕਰ ਰਹੀ ਹੈ ਭਾਈ। ਚੱਲਦੇ ਗਾਇਸ ਹੁਣ ਆਪਾਂ, ਚਲੋ। ਆਓ, ਆਉਂਦੇ ਆਉਂਦੇ, ਬਸ ਚਲੀਏ। ਚੱਲਦੇ ਆਂ ਗਾਇਸ ਆਪਾਂ। ਹਾਏ।
ਲਿਆ ਚਾਬੀ।
ਚੱਲ ਯਾਰ, ਸਾਈਡ ਤੇ ਹੋਈ ਨਾਲ। ਹੋਰ ਮਨ ਕੀ ਆਂਦਾ ਹੋਣਾ ਮੈਂ।
ਬਗਾਨਾ ਕੇਕ ਲੈ ਕੇ ਜਾਵਾਂ।
ਨਹੀਂ, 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 ਆਇਆ।
ਤੇ ਕੇਕ ਆਪ ਫੜੇਗਾ ਕਿ ਮਤਲਬ
ਬਾਹਰ ਲਾ ਜਾ। ਹਾਏ ਸਿੰਘ ਨਹੀਂ ਪੂਰੇ ਪੂਰੇ। ਉਹ ਜੱਸ ਕਿੱਥੇ ਆ?
ਜੱਸ ਵੀ ਗਿਆ ਹੋਇਆ ਨਹੀਂ ਕਿਸੇ ਨਾਲ ਯਾਰ।
ਬੜਾ ਟਾਈਮ ਲੱਗਦਾ ਸੀ ਵੌਇਸ ਓਵਰ ਕਰਦੇ ਨੂੰ। ਆ ਚੱਲਦੇ ਹਾਂ।
ਓਏ ਲਈ। ਓਏ ਐਤਵਾਰ ਵਾਲੇ ਦਿਨ ਗੁਰੂ ਘਰ ਮਿਲਾਂਗੇ, ਬਾਕੀ ਬਹੁਤਾ ਹਿਸਾਬ ਲਾਇਆ ਨਹੀਂ
ਹੋਇਆ 0.5 ਨਹੀਂ ਹੁੰਦੀ।
ਦੋਸਤੋ, ਪੀਜੇ ਆਪਣੇ ਆ ਚੁੱਕੇ ਨੇ, ਵੀਰ ਭਰਾ ਹੋਣੀ ਅਜੇ ਆਏ ਨਹੀਂ। ਆ ਜਾਓ ਭਰਾ, ਨਾਲ ਗਿਆ ਸਮਾਨ ਆਇਆ। ਓਏ ਨੂਰ, ਬੋਤਲ ਫੜ ਕੇ ਲਿਆ।
ਯਾਰ, ਇਹ ਨਾ ਆਪ ਜਾ ਭੁੱਲ ਦੇ ਕਰੀ ਬੁਲਾ
ਟਾ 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 ਟਾ। ਚੱਲਦੇ ਆ ਗਾਇਸ ਹੁਣ ਘਰੇ, ਖਾ ਪੀ ਲਾ, ਕੇਕ ਕਟਿੰਗ ਕਰਨ। ਕੀ ਆ ਖਾਣਾ? ਹੋਰ ਤੇ ਗੱਲ ਕਰ। ਚੱਲ ਮੰਗਾ ਲਾ। ਮਨਾ ਕੋਈ ਨਹੀਂ, ਮੰਗਾ ਲਾ ਭਰਾ। ਹਾਂ।
ਆ ਬੁਲਟ।
ਓ ਰੁਕ ਜਾ, ਰੁਕ ਜਾ, ਰੁਕ ਜਾ, ਆਓ ਮਾੜਾ। ਚਲੀਏ ਗਾਇਸ, ਹੁਣ ਆਪਾਂ ਕੱਟੀਏ। ਆਂਦੇ ਮੰਡੀ ਦਾ ਕੱਟਣਾ, ਮੈਂ ਚੱਲ ਕੱਟ ਦੋ ਭਰਾ। ਚਲੀਏ। ਆ ਵੀ ਇੱਥੋਂ ਕੱਟੀਏ ਹੁਣ। ਹਾਂਜੀ ਦੋਸਤੋ, ਐਡੀ ਲੱਗ ਆਏ ਆਪਾਂ ਸਿਰਫ ਕੇਕ ਕੱਟਣ, ਸਿਰਫ ਐ ਇਹਦੀ ਰੋਸ਼ਨੀ ਕਰਕੇ। ਤੇ ਇੱਥੇ ਹੁਣ ਕੇਕ ਕੱਟਣ ਲੱਗੇ ਆ। ਕੋਈ ਨਹੀਂ ਇੱਥੇ ਹੈਗਾ, ਸਿਰਫ ਆਪਾਂ ਹੀ ਆ ਕੇਕ ਕੱਟਣ ਲੱਗੇ ਤੇ ਕੱਟਦੇ ਆ। ਤੇ ਮੈਨੂੰ ਲੱਗਦਾ ਇਹਨਾਂ ਛਿੱਤਰ ਖਾਣੇ ਆ, ਬੋਰੀਆਂ ਵਿੱਚੋਂ ਲੰਘਾ ਲੰਘਾ ਆਉਂਦੇ ਆ।
ਹੁਣ ਆਪਾਂ ਦੋਸਤੋ ਕੇਕ ਕੱਟਣ ਲਈ ਆ ਚੁੱਕੇ ਆ ਮੰਡੀ, ਤੇ ਮੰਡੀ ਆ ਕੇ ਜਸ ਭਾਈ ਨੇ ਪਹਿਲਾਂ ਹੀ ਆਉਂਦੇ ਹੱਥ ਪਾ ਲਿਆ ਕੇਕ ਨੂੰ। ਆਹ ਚੈੱਕ ਕਰੋ, ਜੈਲੀ ਜਿਹੜੀ ਉਹ ਜਸ ਭਾਈ ਨੇ ਪਹਿਲਾਂ ਹੀ ਖਾ ਲਈ ਹੈ। ਤੇ ਇਹ ਆਹ ਗਈ ਹੈ ਗਾਇਸ, ਤੇ ਇਹਨਾਂ ਰੌਲਾ ਬੜਾ ਪਾਇਆ ਸੀ ਵਲੌਗ ਦੇ ਵਿੱਚ, ਇਸ ਕਰਕੇ ਗਾਇਸ ਮੈਂ ਵੌਇਸ ਓਵਰ ਕਰਤਾ ਹੈ।
ਭੁੱਲਰ ਨੂੰ ਭੁੱਲਰ ਖਵਾ।
ਨਾ ਨਾ, ਉਹਨੇ ਕੋਈ ਕਰਨਾ, ਰੋਜ਼ ਓਏ ਨਾਲੇ ਸਾਰੇ ਖਾ ਗਏ
ਯਾਰ। ਭੁੱਲਰ ਸਾਹਿਬ ਲਿਖਾਇਆ।
ਆ ਵੀ ਖਾ ਗਿਆ, ਆ ਹੀ ਖਾ ਗਿਆ ਮੂੰਹ।
ਇਹਨੇ ਖਵਾਇਆ ਭਰਾ।
ਆ ਕੀ ਕੇਕ ਹੁਣ ਕੀ?
ਸਹੀ ਗੱਲ ਈ। ਖਿੱਚ ਲਈ ਤੂੰ ਓਏ, ਖਿੱਚ ਲਈ ਤੂੰ ਫੋਟੋ।
ਸਿੱਧਾ ਮੂੰਹ ਤੇ ਮਾਰ, ਐ ਨਹੀਂ ਮੇਰੇ ਚੱਲੀਦਾ।
ਓਏ ਫੋਟੋ ਯਾਰ ਮਾੜੀ ਮੋਟੀ।
ਮੰਨੀ ਦੀ ਉਹ ਨਾ, ਓ ਯਾਰ ਨਾ ਮਾਮਾ, ਹੈ ਨਹੀਂ ਹੋਰ ਕੁਝ ਖਾਣ ਨੂੰ ਹੁਣ।
ਬਸ।
ਹੁਣ ਦੋਸਤੋ ਫਿਰ ਤੋਂ ਵੌਇਸ ਓਵਰ ਕਰਨਾ ਪੈਂਦਾ ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਸੀ। ਤੇ ਆ ਚੈੱਕ ਕਰੋ, ਕੇਕ ਦਾ ਪੂਰਾ ਜਲੂਸ ਕੱਢ ਦਿੱਤਾ ਗਿਆ ਹੈ। ਹੁਣ ਕੇਕ ਕਟਿੰਗ ਕਰਨ ਲੱਗੇ ਆ ਤੇ ਹੋਰ ਵੀ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਜਲੂਸ, ਉਹ ਵੀ ਕੱਢ ਦੇਣ ਲੱਗੇ ਆ। ਚੈੱਕ ਕਰਿਓ, ਆਹ ਜਿਹੜੀ ਜੈਲੀ ਉੱਤੇ ਲੱਗੀ, ਇਹ ਵੀ ਇਹ ਖਾਣ ਲੱਗੇ। ਇਹ ਆਹ ਖਾ ਲਈ ਜੇ, ਇਹ ਖਾ ਲਈ ਜੇ, ਆਹ ਗਿਆ ਜੇ ਕੰਮ, ਹੋ ਗਿਆ ਕੰਮ। ਆਹ ਲਓ ਦੋਸਤੋ, ਹੁਣ ਕੀ ਕਰ ਸਕਦੇ ਆ? ਕੋਈ ਗੱਲ ਨਹੀਂ, ਹੁਣ ਕੱਟਦੇ ਆ ਕੇਕ। ਤੇ ਲਓ ਹੁਣ ਯਾਰ, ਕੀ ਬਣਾਤਾ ਕੇਕ ਦਾ, ਉਹ ਚੈੱਕ।
ਐਸਾ ਪੈ ਗਏ।
ਹੁਣ ਸੀਨ ਪੈ ਗਿਆ ਮੇਰੇ ਨਾਲ ਕੁੜੀਆਂ।
ਓਏ ਯਾਰ, ਤੂੰ ਮੋਮਬੱਤੀਆਂ ਜਗਾਈ ਜਾ ਪਹਿਲਾਂ ਹੀ।
ਐਡੀ।
Birthday to you. Happy birthday to
ਦੋਸਤੋ, ਕੇਕ ਲੈ ਕੇ ਫਰਾਰ।
Happy birthday. ਓ ਵੀਰੇ, ਆਪਾਂ ਜਿੱਤ ਗਏ ਆ।
ਅੱਖ 'ਚ ਪੈ ਗਈ ਏ ਯਾਰ।
ਕੀ ਪੈ ਗਈ ਹੈ?
ਹਾਂਜੀ ਗਾਇਸ, ਮੇਰਾ ਕੇਕ ਲੈ ਕੇ ਭੱਜ ਗਏ। ਚੱਲਦੇ ਘਰੇ।
ਆਏ ਆਏ, ਕਿੰਨੀ ਪਾਰਟੀ ਕੇ।
ਖਾਦਾ ਨਹੀਂ ਵੀਰੇ, ਇਹਨਾਂ ਨੇ ਕੇਕ ਮੱਲਿਆ ਏ।
ਮੱਲਿਆ ਨੇ, ਇਹਨਾਂ ਨੇ ਸੁੱਟਿਆ ਹੀ ਆ।
ਓਏ ਬਾਬਾ ਮਾਤਾ ਹੀ ਕਹਿੰਦੇ, ਬਾਬਾ ਮਾਤਾ। ਚੱਲਦੇ ਗਏ ਘਰੇ। ਹਾਂਜੀ ਦੋਸਤੋ, ਹੁਣ ਮੈਂ ਅੱਜ ਕੱਲ੍ਹ ਘਰ ਤੇ ਘਰ ਆ ਕੇ ਲਾਉਣਾ ਪੱਗ ਪੁੱਗ ਤੇ ਤੁਹਾਨੂੰ ਮਿਲਦਾ ਨੈਕਸਟ ਵਲੌਗ ਦੇ ਵਿੱਚ। ਅੱਜ ਮੇਰਾ ਹੈਪੀ ਬਰਥਡੇ ਦੀ ਹੈਪੀ ਐਂਡਿੰਗ ਹੋ ਚੁੱਕੀ ਹੈ ਵਲੌਗ ਦੀ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜੋ ਕਰ ਦੇ guys. Bye bye, tata and see you.